ਜੀ, ਇੱਕ ਵਾਰ ਦਾ ਤੈਨੂੰ ਮੈਂ ਬਚਨ ਸੁਣਾਉਣਾ। ਮੇਰੀ ਇੱਕ ਲੜਕੀ ਦੇ ਘਰਾਂ ਤਿੰਨੇ ਬਾਬੇ ਬੈਠੇ,
ਨਾਂ ਲੈ ਲਓ।
ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਵੀ, ਗੰਢੂਆਂ ਵਾਲੇ ਵੀ, ਆਪਣੇ ਧਿਆਨੂ ਮਾਜਰੇ ਵਾਲੇ ਵੀ, ਤਿੰਨੇ ਬੈਠੇ। ਤਾਂ ਮੇਰੀ ਭੈਣ ਨਾਲ ਦੋ ਤਿੰਨ ਦੋ ਕਿਲੋਮੀਟਰ ਪਰ ਪਿੰਡ ਹੈ ਬਗਲੀ, ਉੱਥੇ ਉਹਦਾ ਘਰ ਤਾਂ ਇਹ ਬੈਠੇ ਤੇ ਪੂਰਬੇ। ਉਹ ਆ ਗਈ, ਉਹਨੇ ਕਿਹਾ ਆ ਕੇ ਮੈਨੂੰ ਕਹਿੰਦੀ ਵੀ ਵੀ ਵੀਰ ਜੀ ਮੇਰੇ ਘਰ ਵੀ ਬਾਬਾ ਜੀ ਨੂੰ ਬੇਨਤੀ ਕਰੋ ਅੱਜ ਅੱਜ ਹੀ ਚਲੇ ਜਾਣ, ਵੀ ਸਾਡੀ ਤਿਆਰੀ ਕਰੀ ਹੋਈ ਹੈ। ਮੈਂ ਕਿਹਾ ਚਲੋ ਆਪਾਂ ਬੇਨਤੀ ਕਰਦੇ ਹਾਂ। ਮੈਂ ਮਾਸਟਰ ਜੀ ਅਸੀਂ ਤਿੰਨੇ ਜਾਣੇ ਬਾਬਾ ਜੀ ਕੋਲ ਬੜਿਆਂ ਕੋਲ ਚਲੇ ਗਏ। ਜਾ ਕੇ ਅਸੀਂ ਬੇਨਤੀ ਕਰੀ ਵੀ ਬਾਬਾ ਜੀ ਮੇਰੀ ਭੈਣ ਹੈ, ਮੈਂ ਕਿਹਾ ਜੀ ਇਹਦਾ ਘਰ ਨੇੜੇ ਹੀ ਆ, ਆਪ ਜੀ ਕਿਰਪਾ ਕਰ ਦਿਓ, ਇਹਨਾਂ ਦੇ ਘਰ ਚੰਨ ਪਾ ਦਿਓ। ਬਾਬਾ ਜੀ ਕਹਿੰਦੇ ਉਹ ਭਾਈ ਧਿਆਨ ਆਪਣੇ ਗੰਢੂ ਵਾਲੇ ਬਾਬਾ ਜੀ ਨੂੰ ਕਹੋ, ਉਹਨਾਂ ਨੂੰ ਬੇਨਤੀ ਕਰੋ ਫਿਰ ਚੱਲਦੇ ਆਂ। ਮੈਂ ਕਿਹਾ ਚੰਗਾ ਜੀ। ਅਸੀਂ ਤਿੰਨੇ ਜਾਣੇ ਬਾਬਾ ਜੀ ਕੋਲੋਂ ਤੁਰ ਪਏ, ਪਰੇ ਬੈਠੇ ਥੋੜ੍ਹੇ ਜਿਹੇ ਜਾ ਕੇ ਅਸੀਂ ਕੋਲ, ਮੈਂ ਅਜੇ ਪਿੱਛੇ ਹੀ ਤਾਂ ਮਾਸਟਰ ਜੀ ਕਹਿੰਦੇ ਕਹਿੰਦੇ ਬਾਬਾ ਜੀ ਆਹ ਨਛੱਤਰ ਸਿੰਘ ਦੀ ਭੈਣ ਵਿਚਾਰੀ ਗਰੀਬਣੀ ਹੈ, ਇਹਦੇ ਘਰ ਵੀ ਚੰਨ ਪਾ ਦਿਓ। ਬਾਬਾ ਜੀ ਕਹਿੰਦੇ ਓਏ ਮਾਸਟਰਾ ਖਬਰਦਾਰ ਜੇ ਤਾਂ ਅੱਜ ਤੈਨੂੰ ਗਰੀਬਣੀ ਕਿਹਾ। ਕਹਿੰਦੇ ਇਹਦੇ ਜਨਮਾਂ ਜਨਮਾਂਤਰਿਆਂ ਤੇ ਗਰੀਬੀਆਂ ਚੱਕਤੀਆਂ, ਕਹਿੰਦੇ ਤਾਂ ਕਿਵੇਂ ਕਹਿਤਾ ਇਹਦੇ ਨੂੰ ਗਰੀਬਣੀ, ਚੱਲੇਗੇ ਕਹਿੰਦੇ ਅੱਜ ਇਹਦੇ ਘਰ। ਬਾਜੀ ਤਿੰਨੇ ਬਾਬੇ ਚਲੇ ਗਏ ਉੱਥੇ। ਉਹਨਾਂ ਦੇ ਪ੍ਰੋਗਰਾਮ ਖਾਸਾ ਬਣਿਆ, ਸੰਗਤ ਬਹੁਤ, ਲੰਗਰ ਚੱਲਦਾ, ਬਾਬਾ ਜੀ ਬਹੁਤ ਕੁਝ ਹੋਏ। ਅੰਦਰ ਸੱਜ ਕੇ ਜਾ ਕੇ ਤਿੰਨੇ ਜਦ ਸੱਜ ਕੇ ਜਲ ਪਾਣੀ ਛਕਾਇਆ, ਫਿਰ ਲੱਗ ਗਿਆ ਘੰਟਾ ਡੇਢ ਘੰਟਾ ਬੈਠੇ ਰਹੇ ਉੱਥੇ। ਉਹਦੇ ਬਾਅਦ ਜਦ ਆਉਣ ਲੱਗੇ ਬਾਬਾ ਜੀ ਬੜੇ ਮੂਹਰੇ ਬੈਠੇ ਸੀ ਮੂਹਰੇ, ਉਹਦੇ ਗਾਂ ਬਾਬਾ ਜੀ ਗੰਢ ਵਾਲੇ ਧਿਆਨੂ ਮਾਜਰੇ ਵਾਲੇ ਪਿੱਛੇ ਬੈਠੇ ਸੀ ਦੂਰ। ਬਾਬਾ ਜੀ ਤੁਰਨ ਲੱਗੇ, ਬਾਬਾ ਜੀ ਕਹਿੰਦੇ ਧਿਆਨੂ ਮਾਜਰੇ ਨੂੰ ਕਹਿੰਦੇ ਮਹਾਰਾਜ ਜੀ ਹੁਣ ਕੋਈ ਭੂਤ ਪ੍ਰੇਤ ਕੋਈ ਨਾ ਛੱਡਿਓ, ਸਭ ਨੂੰ ਕੱਢ ਦਿਓ ਬਾਹਰ। ਹੁਣ ਬੜੇ ਕਹਿੰਦੇ ਚੱਲ ਜੀ ਆ ਗਏ ਬਾਹਰ, ਆ ਕੇ ਆਪਣਾ ਹੋਰ ਪ੍ਰੋਗਰਾਮ ਕਰਨ ਲੱਗੇ। ਹੁਣ ਉਹਨਾਂ ਦੇ ਘਰ ਬਹੁਤ ਵਧੀਆ ਟਾਈਮ ਲੰਘਦਾ, ਕੋਠੀ ਪਾ ਲਈ ਖੇਤ ਦੇ ਵਿੱਚ, ਕਿੱਥੇ ਉਹ ਗਰੀਬੀ ਵਿਚਾਰੀ ਗਰੀਬਣੀ ਸੀ। ਜਾਣੀ ਬਾਬਾ ਜੀ ਨੇ ਜਦ ਬਚਨ ਕਰਿਆ, ਕਹਿੰਦੇ ਓਏ ਮਾਸਟਰਾ ਤੈਂ ਕਿਵੇਂ ਕਹਿਤਾ ਇਹਨੂੰ, ਕਹਿੰਦੇ ਗਰੀਬਣੀ, ਇਹਦੀ ਜਨਮਾਂ ਜਨਮਾਂਤਰਾਂ ਦੀ ਗਰੀਬੀ ਚੱਕਤੀ। ਗੱਡੂ ਵਾਲੇ ਬਾਬਾ ਜੀ ਕਹਿੰਦੇ ਆ ਦੇਖ ਲਓ ਹੁਣ ਉਹ ਮੌਜਾਂ ਕਰਦੀ ਹੈ। ਲੇਕਿਨ ਬਾਬਾ ਜੀ ਸਮਰੱਥ ਹੈ, ਜੋ ਮਰਜ਼ੀ ਕਰ ਸਕਦੇ, ਸਭ ਕੁਝ ਕਰਦੇ ਆ, ਕਰਦੇ ਆ। ਚੰਗਾ ਜੀ, ਬਹੁਤ ਖਾਲਸਾ।